ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਬਾਰਿਸ਼ ਹੋ ਰਹੀ ਹੈ। ਸੋ ਸਵੇਰ ਦਾ ਜਿਹੜੀ ਕਿਣਮਿਣ ਆ ਉਹ ਜਾਰੀ ਆ, ਬੂੰਦਾਬਾਂਦੀ ਹੋ ਰਹੀ ਆ, ਜਿਵੇਂ ਆਪਾਂ ਕਹਿ ਦਈਏ ਵੀ ਝੜੀ ਝੜੀ ਲੱਗੀ ਹੋਈ ਹੈ। ਜਿਹੜੀ ਇਸ ਰੁੱਤ ਦੀ ਇਹ ਦੂਜੀ ਬਾਰਿਸ਼ ਅੱਜ, ਜਿਹੜੀ ਪਹਿਲੀ ਬਾਰਿਸ਼ ਪੰਜ ਛੇ ਦਿਨ ਪਹਿਲਾਂ ਥੋੜ੍ਹੀ ਕੀ ਹੋਈ ਸੀ, ਤੇ ਅੱਜ ਜਿਹੜੀ ਸਵੇਰ ਤੋਂ ਹੀ ਬੂੰਦਾਬਾਂਦੀ ਉਹ ਜਾਰੀ ਆ। ਮੀਂਹ ਰੁਕ ਰੁਕ ਕੇ ਜਿਹੜਾ ਮੀਂਹ ਆ ਉਹ ਪੈ ਰਿਹਾ ਹੈ। ਸੋ ਦੋਸਤੋ, ਕਰਿਓ ਕਮੈਂਟ ਤੇ ਦੱਸਿਓ ਕਿੱਥੇ ਕਿੱਥੇ ਜਿਹੜਾ ਅੱਜ ਦਾ ਮੀਂਹ ਆ ਉਹ ਪੈ ਰਿਹਾ ਹੈ। ਸੋ ਜਿਹੜੇ ਕਿਸਾਨ ਮਾਹਿਰ ਆ, ਖੇਤੀਬਾੜੀ ਵਾਲੇ ਆ, ਉਹ ਦੱਸਦੇ ਆ ਕਿ ਫਸਲਾਂ ਦੇ ਲਈ ਜਿਹੜਾ ਇਹ ਮੀਂਹ ਆ ਇਹ ਬਹੁਤ ਹੀ ਲਾਹੇਵੰਦ ਹੈ। ਸੋ ਤੁਹਾਨੂੰ ਮੈਂ ਦਿਖਾ ਰਿਹਾ ਹਾਂ ਕਿਵੇਂ ਕਣਕ ਦੀ ਫਸਲ ਆ ਜਿਹੜੀ ਲਹਿਰਾ ਰਹੀ ਹੈ। ਸੋ ਕਿਸਾਨ ਮਾਹਿਰ ਦੱਸਦੇ ਨੇ ਕਿ ਜਿਹੜੀ ਕਣਕ ਦੀ ਫਸਲ ਆ, ਕਣਕ ਨੂੰ ਇਹ ਜਿਹੜਾ ਮੀਂਹ ਆ ਇਹ ਘਿਓ ਵਾਂਗ ਲੱਗਦਾ ਹੈ। ਸੋ ਤੁਸੀਂ ਦੱਸਿਓ ਕਿ ਅੱਜ ਦੀ ਜਿਹੜਾ ਮੀਂਹ ਆ ਕਿੱਥੇ ਕਿੱਥੇ ਪਿਆ ਵਾ। ਸੋ ਤੁਹਾਡੇ ਨਾਲ ਮੈਂ ਤਸਵੀਰਾਂ ਸਾਂਝੀਆਂ ਕਰ ਰਿਹਾ ਹਾਂ। ਅਸਮਾਨ ਦੇ ਵਿੱਚ ਜਿਹੜੇ ਬੱਦਲ ਆ ਛਾਏ ਹੋਏ ਨੇ। ਸੋ ਸਵੇਰ ਦੀ ਜਿਹੜੀ ਬੂੰਦਾਬਾਂਦੀ ਆ ਉਹ ਜਾਰੀ ਆ, ਰੁਕ ਰੁਕ ਕੇ ਜਿਹੜਾ ਮੀਂਹ ਆ ਉਹ ਪੈ ਰਿਹਾ ਹੈ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਸਾਨੂੰ ਕਿ ਕਿੱਥੇ ਕਿੱਥੇ ਜਿਹੜਾ ਅੱਜ ਦਾ ਮੀਂਹ ਆ, ਕਿਹੜੇ ਕਿਹੜੇ ਇਲਾਕੇ ਵਿੱਚ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ, ਕਿਹੜੇ ਕਿਹੜੇ ਪਿੰਡ ਵਿੱਚ, ਕਿਹੜੇ ਕਿਹੜੇ ਸ਼ਹਿਰ ਵਿੱਚ ਜਿਹੜਾ ਅੱਜ ਦਾ ਮੀਂਹ ਆ ਉਹ ਪੈ ਰਿਹਾ ਹੈ। ਸੋ ਜਿਹੜਾ ਇਹ ਮੀਂਹ ਆ ਉਹ ਕਿਸਾਨ ਮਾਹਿਰ ਦੱਸਦੇ ਨੇ ਕਿ ਕਣਕ ਦੀ ਫਸਲ ਲਈ ਲਾਹੇਵੰਦ ਹੈ। ਸੋ ਤੁਸੀਂ ਵੀ ਕਰਿਓ ਕਮੈਂਟ ਤੇ ਦੱਸਿਓ ਅੱਜ ਦਾ ਮੀਂਹ ਆ ਜਿਹੜਾ ਉਹ ਕਿੱਥੇ ਕਿੱਥੇ ਪੈ ਰਿਹਾ ਹੈ। ਸੋ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਖੇਤਾਂ ਦੇ ਨਜ਼ਾਰੇ ਦਿਖਾ ਰਹੇ ਹਾਂ। ਦਰਖਤ ਆ ਜਿਹੜੇ ਮਿੱਟੀ ਘੱਟੇ ਨਾਲ ਪਹਿਲਾਂ ਭਰੇ ਹੋਏ ਪਏ ਸੀ, ਉਹਨਾਂ ਦੇ ਵੀ ਪੱਤੇ ਆ ਜਿਹੜੇ ਉਹ ਸਾਫ਼ ਚਮਕਦਾਰ ਦਿਸ ਰਹੇ ਆ। ਸੋ ਕਰਿਓ ਕਮੈਂਟ ਦੋਸਤੋ ਕਿੱਥੇ ਕਿੱਥੇ ਅੱਜ ਦਾ ਮੀਂਹ ਆ ਜਿਹੜਾ ਉਹ ਪਿਆ ਵਾ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਨਵੇਂ ਜੁੜੇ ਹੋਏ ਦਰਸ਼ਕਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜਿਹੜਾ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਜਿਹੜੀਆਂ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਦੱਸਿਓ ਦੋਸਤੋ ਅੱਜ ਦਾ ਮੀਂਹ ਕਿੱਥੇ ਕਿੱਥੇ ਪੈ ਰਿਹਾ ਏ, ਅੱਜ ਦੀ ਬਾਰਿਸ਼ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ, ਕਿਹੜੇ ਕਿਹੜੇ ਇਲਾਕੇ ਵਿੱਚ ਪੈ ਰਹੀ ਆ। ਸੋ ਕਦੇ ਮੌਸਮ ਚਿੱਟਾ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ, ਤੇ ਕਦੇ ਬਾਰਿਸ਼ ਆ ਜਾਂਦੀ ਹੈ, ਰੁਕ ਰੁਕ ਕੇ ਜਿਹੜਾ ਮੀਂਹ ਪੈ ਰਿਹਾ। So thank you so watching my video.